ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਚੜ੍ਹਦੇ ਤੇ ਲਹਿੰਦੇ ਪੰਜਾਬੀਓ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਸੁਖਜੀਤ ਸਿੰਘ ਗਰਚਾ ਤੇ ਤੁਹਾਡੇ ਲਈ ਹਮੇਸ਼ਾ ਅਰਦਾਸ ਕਰਦਾ ਵੀ ਮੇਰੇ ਦੋਨੇ ਪੰਜਾਬ ਖੁਸ਼ ਰਹਿਣ, ਲੜਾਈ ਝਗੜੇ ਤੋਂ ਦੂਰ ਰਹਿਣ। ਪਾਕਿਸਤਾਨ ਦੀ ਇੰਡੀਆ ਦੀ ਲੜਾਈ ਤੋਂ ਬਾਅਦ ਹੁਣ ਇੱਕ ਲੜਾਈ ਹੋਰ ਸ਼ੁਰੂ ਹੋ ਗਈ ਯੂਟਿਊਬਰਾਂ ਦੀ। ਅੰਜੁਮ ਸਰੋਇਆ ਦਾ ਇੰਡੀਆ 'ਚ ਚੈਨਲ ਬੈਨ ਹੋ ਗਿਆ ਤੇ ਵਿਕਾਰ ਭਿੰਡਰ ਦਿਖਾਈ ਨਹੀਂ ਦੇ ਰਹੇ, ਪਤਾ ਨਹੀਂ ਕਿੱਧਰ ਚਲੇ ਗਏ। ਰਿਪਨ ਨੇ ਵੀ ਚੰਗਾ ਨਹੀਂ ਕੀਤਾ। ਅਫਗਾਨੀਆਂ ਅਫ- ਅਫਗਾਨਿਸਤਾਨ ਜਾ ਕੇ ਅਫ- ਅਫਗਾਨੀਆਂ ਮਗਰ ਲੱਗ ਕੇ ਪਾਕਿਸਤਾਨ ਨੂੰ ਨਿੰਦਣਾ ਨਹੀਂ ਚਾਹੀਦਾ ਸੀ, ਹੱਸਣਾ ਨਹੀਂ ਚਾਹੀਦਾ ਸੀਗਾ। ਪਰ ਉਹਦਾ ਹਾਸਾ ਦਿਲੋਂ ਨਹੀਂ ਨਿਕਲਿਆ, ਉਹ ਉੱਪਰੋਂ ਉੱਪਰੋਂ ਉਹਨੇ ਹੱਸ ਪਿਆ ਥੋੜਾ ਬਹੁਤ। ਉਹਦਾ ਮਨ ਸਾਫ਼ ਆ ਵੀਰੋ। ਕੋਈ ਵੀ ਸਿੱਖ ਆ, ਸਾਡੇ ਗੁਰੂਆਂ ਨੇ ਕਿਹਾ ਵੀ ਕਿਸੇ ਨਾਲ ਨਮਕ ਹਰਾਮੀ ਤਾਂ ਕਰਨੀ ਨਹੀਂ ਗੀ। ਇਹ ਚੜ੍ਹਦੇ ਪੰਜਾਬ ਵਾਲੇ ਤਾਂ ਨਮਕ ਹਰਾਮੀ ਕਰ ਹੀ ਨਹੀਂ ਸਕਦੇ। ਮੇਰੇ ਪਾਕਿਸਤਾਨ ਭਰਾਵੋ, ਮੇਰੇ ਪੰਜਾਬੀ ਵੀਰੋ, ਜਿੰਨਾ ਅਸੀਂ ਚੜ੍ਹਦੇ ਪੰਜਾਬ ਵਾਲੇ ਇੰਡੀਆ ਨੂੰ ਪਿਆਰ ਕਰਦੇ ਹਾਂ, ਕਿਉਂਕਿ ਇੱਥੇ ਦਾ ਨੂਨ ਖਾਂਦੇ ਹਾਂ, ਥਾਲੀ 'ਚ ਥਾਲੀ ਛੇਦ ਨਹੀਂ ਕਰ ਸਕਦੇ, ਇੰਡੀਆ ਨੂੰ ਪਿਆਰ ਕਰਦੇ ਹਾਂ, ਓਨਾ ਹੀ ਅਸੀਂ ਪਾਕਿਸਤਾਨ ਨੂੰ ਪਿਆਰ ਕਰਦੇ ਹਾਂ। ਸਾਡੇ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ, ਉੱਥੇ ਕਿੰਨਾ ਚਿਰ ਉਹਨਾਂ ਨੇ ਖੇਤੀ ਕੀਤੀ, ਹਲ ਵਾਹੇ, ਤੇ ਉਹਨਾਂ ਨੂੰ ਅਸੀਂ ਕਿਵੇਂ ਮਾੜਾ ਕਹਿ ਸਕਦੇ ਹਾਂ? ਉੱਧਰਲੇ ਪੰਜਾਬ ਨੂੰ ਮਾੜਾ ਤਾਂ ਕੋਈ ਸਿੱਖ ਕਹਿ ਹੀ ਨਹੀਂ ਸਕਦਾ। ਉਹ ਪਾਪੀ ਹੋਊਗਾ ਜਿਹੜਾ ਕੋਈ ਉੱਧਰਲੇ ਪੰਜਾਬ ਨੂੰ ਮਾੜਾ ਕਹੂਗਾ। ਇਸ ਲਈ ਦੋਵੇਂ ਪੰਜਾਬ ਤਾਂ ਪਿਆਰ ਨਾਲ ਰਹਿਣਾ ਚਾਹੁੰਦੇ ਨੇ। ਨਾ ਨਮਕ ਹਰਾਮੀ ਪਾਕਿਸਤਾਨ ਕਰੇਗਾ, ਨਾ ਇੰਡੀਆ, ਇਹ ਮੈਨੂੰ ਵਿਸ਼ਵਾਸ ਆ। ਤੇ ਪਹਿਲਾਂ ਵਾਂਗੂ ਜਿਵੇਂ ਲੜਾਈ ਜੰਗ ਤੋਂ ਪਹਿਲਾਂ, ਹਫਤਾ ਪਹਿਲਾਂ ਜਿਵੇਂ ਚੱਲਦਾ ਸੀਗਾ, ਉੱਦਾਂ ਦੇ ਬਲੌਗ ਬਣਾਈਏ ਆਪਾਂ। ਪਾਕਿਸਤਾਨ ਵਾਲੇ ਵੀਰ ਜਿਹੜੇ ਬਲੌਗ ਬਣਾਉਂਦੇ ਸੀਗੇ, ਬਹੁਤ ਵਧੀਆ ਬਲੌਗ ਦੇਖਦੇ ਸੀਗੇ ਅਸੀਂ ਤੇ ਮਜ਼ਾ ਵੀ ਆਉਂਦਾ ਸੀਗਾ। ਦੁਬਾਰਾ ਤੇ ਸਟਾਰਟ ਕਰੋ ਵੀਰੋ, ਤੇ ਅਸੀਂ ਤੁਹਾਡੇ ਨਾਲ ਆ। ਧੰਨਵਾਦ ਚੜ੍ਹਦੇ ਪੰਜਾਬ ਵਾਲੇ।